ਦੇਖੋ, ਜਿਹੜੇ ਬੰਦੇ ਹੜ੍ਹ ਦੇ ਵਿੱਚ ਹੁੰਦੇ ਆ, ਉਹਨਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਹੁੰਦੀ ਆ। ਜਿਸ ਤਰ੍ਹਾਂ ਜਿਹੜਾ ਮੇਰਾ ਮੁੱਖ ਕੰਮ ਹੈ, ਉਹ ਹੈਗਾ ਜਿਹੜੀ ਮੈਡੀਕਲ ਏਡ ਹੈ, ਵੀ ਉਹਨਾਂ ਨੂੰ ਦਵਾਈਆਂ, ਉਹਨਾਂ ਨੂੰ ਜਿਹੜੀਆਂ vector borne, water borne diseases ਹੈ, ਗੰਦੇ ਪਾਣੀ ਨਾਲ ਮੱਖੀਆਂ ਮੱਛਰਾਂ ਨਾਲ ਆਉਣ ਵਾਲੀਆਂ ਬਿਮਾਰੀਆਂ, ਉਹਨਾਂ ਤੋਂ ਬਚਾਉਣਾ, ਐਮਰਜੈਂਸੀ ਮੈਡੀਕਲ ਏਡ ਪਹੁੰਚਾਉਣਾ, ਜਿਹਦੇ ਵਾਸਤੇ ਅਸੀਂ ਜਿਹੜੇ ਹੈਗਾ ਐਮਰਜੈਂਸੀ ਰਿਸਪਾਂਸ ਟੀਮਸ ਔਰ 450 ਤੋਂ ਵੱਧ ਔਰ 323 ਜਿਹੜੀਆਂ ਹੈਗੀਆਂ ਉਹ ਮੈਡੀਕਲ ਟੀਮਸ, ਇਸੇ ਤਰ੍ਹਾਂ 172 74 ਜਿਹੜੀਆਂ ਐਂਬੂਲੈਂਸ ਜਿਹੜੀਆਂ ਹੈਗੀਆਂ ਫਲੱਡ ਅਫੈਕਟਡ ਏਰੀਆ ਦੇ ਵਿੱਚ ਡਿਪਲਾਈ ਕੀਤੀਆਂ। ਇਹਦੇ ਨਾਲ ਨਾਲ ਲੋਕਾਂ ਨੂੰ ਜਿਹੜਾ ਹੈਗਾ ਉਹ ਸਾਫ਼ ਪਾਣੀ ਵੀ ਚਾਹੀਦਾ ਹੁੰਦਾ, ਖਾਣਾ ਵੀ ਚਾਹੀਦਾ ਹੁੰਦਾ, ਮਵੇਸ਼ੀਆਂ ਵਾਸਤੇ ਤੂੜੀ ਤੇ ਐਨੀਮਲ ਫੀਡ ਚਾਹੀਦੀ ਹੁੰਦੀ ਆ, ਅਸੀਂ ਉਹ ਵੀ ਪਹੁੰਚਾ ਰਹੇ ਹਾਂ। ਸੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਅਸੀਂ ਸਾਰੇ ਆਪਣੀ ਇੱਕ ਮਹੀਨੇ ਦੀ ਤਨਖਾਹ ਵੀ ਡੋਨੇਟ ਕਰ ਰਹੇ ਹਾਂ, ਸੈਲਰੀ ਵੀ ਡੋਨੇਟ ਕਰ ਰਹੇ ਹਾਂ ਫਲੱਡ ਰਿਲੀਫ ਵਾਸਤੇ, ਔਰ ਅਸੀਂ ਇਹ ਆਪਣੀ ਮੈਡੀਕਲ ਏਡ ਔਰ ਦੂਜੀ ਜਿਹੜੀ ਰਾਸ਼ਨ ਔਰ ਦੂਜੀ ਏਡ ਵੀ ਭੇਜ ਰਹੇ ਹਾਂ। ਇਹਦੇ ਨਾਲ ਨਾਲ ਉਹਨਾਂ ਦੀ ਜਿਹੜੀ ਲਾਈਫ ਨੂੰ ਆਪਾਂ ਰੀਬਿਲਡ ਕਰਨਾ। ਜਿਵੇਂ ਮੈਂ ਕਸ਼ਮੀਰ ਵੀ ਗਿਆ ਸੀ, ਮੈਂ ਦਵਾਈਆਂ ਲੈ ਕੇ ਗਿਆ ਸੀ, ਉਹ ਕਹਿੰਦੇ ਜੀ ਅੱਗੇ ਸਰਦੀ ਆ ਰਹੀ ਆ, ਸਾਨੂੰ ਤਾਂ ਕੰਬਲ ਚਾਹੀਦੇ ਆ, ਸਾਨੂੰ ਹੌਟ ਵਾਟਰ ਬੋਟਲ ਚਾਹੀਦੀ ਆ। ਫਿਰ ਮੈਂ ਦੁਬਾਰਾ ਉਹ ਲੈ ਕੇ ਗਿਆ। ਇਹ ਕੋਈ ਅਸੀਂ ਅੱਜ ਜਿਹੜਾ ਹੈਗਾ ਅਸੀਂ ਉਹਦੇ ਵਾਸਤੇ ਡਰਾਈ ਰਾਸ਼ਨ ਔਰ ਜਿਹੜਾ ਮਵੇਸ਼ੀਆਂ ਵਾਸਤੇ ਤੂੜੀ ਦਾ ਟਰੱਕ ਭੇਜਿਆ ਹੈਗਾ। ਇਹ ਸਾਰੇ ਜ਼ਿਲ੍ਹਿਆਂ ਚੋਂ, ਸਾਰੇ ਸ਼ਹਿਰਾਂ ਚੋਂ, ਸਾਰੇ ਇਲਾਕਿਆਂ ਚੋਂ ਪਹੁੰਚ ਰਹੀ ਹੈ ਮਦਦ। ਅਸੀਂ ਉਹਨੂੰ ਰੈਗੂਲੇਟ ਵੀ ਕਰ ਰਹੇ ਹਾਂ। ਲੋਕਾਂ ਨੂੰ ਕਿਸੇ ਕਿਸਮ ਦੀ ਕਮੀ ਨਹੀਂ ਆਉਣ ਦਿਆਂਗੇ। ਇਸ ਤੋਂ ਬਾਅਦ ਜਿਹੜੀ ਉਹਨਾਂ ਦੀਆਂ ਸੜਕਾਂ ਰੁੜ ਗਈਆਂ, ਉਹ ਵੀ ਠੀਕ ਕਰਾਂਗੇ। ਉਹਨਾਂ ਦੇ ਖੇਤਾਂ ਦੇ ਵਿੱਚ ਚਾਹੇ ਉਹ ਸਿਲਟ ਇਕੱਠੀ ਹੋ ਗਈ ਆ, ਚਾਹੇ ਕਿਸੇ ਦਾ ਖੇਤ ਰੁੜ ਗਿਆ ਹੈਗਾ, ਉਹ ਵੀ ਅਸੀਂ ਉਹਨਾਂ ਨੂੰ ਉਹਦੇ ਠੀਕ ਕਰਨ ਦੇ ਵਿੱਚ ਉਹਨਾਂ ਦੀ ਮਦਦ ਕਰਾਂਗੇ। ਸੋ ਸਰਕਾਰ ਇਸ ਦੁੱਖ ਦੀ ਘੜੀ 'ਚ ਲੋਕਾਂ ਦੇ ਨਾਲ ਖੜ੍ਹੀ ਆ ਔਰ ਮੈਂ ਸਾਰੇ ਜਿੰਨੇ ਵੀ ਆਪਣੇ ਪੰਜਾਬੀ ਆ, ਖਾਸ ਤੌਰ 'ਤੇ ਸਾਰੇ ਦੇਸ਼ ਵਾਸੀਆਂ ਨੂੰ, NRIs ਨੂੰ ਅਪੀਲ ਕਰਦਾ ਕਿ ਆਪਾਂ ਅੱਗੇ ਆਈਏ, ਆਪਾਂ ਇੱਕ ਇੱਕ ਜਿਹੜੀ ਫੈਮਿਲੀ ਆ ਉਹਨੂੰ ਅਡੋਪਟ ਕਰੀਏ, ਕਿਸੇ ਕਿਸਾਨ ਦੀ, ਮਜ਼ਦੂਰ ਦੀ, ਜਾਂ ਜਿਹੜੇ ਰੂਰਲ ਆਰਟੀਜ਼ਨਸ ਆ ਜਿਹੜੇ ਅਫੈਕਟਡ ਹੈ, ਚਾਹੇ ਸ਼ਹਿਰਾਂ ਦੇ ਵਿੱਚ ਹੋਣ ਚਾਹੇ ਜਿਹੜੇ ਹੋਣ, ਕਿਸੇ ਦੀ ਕੋਈ ਦੁਕਾਨ ਰੁੜ ਗਈ ਆ, ਕਿਸੇ ਦਾ ਕੋਈ ਖੇਤ ਰੁੜ ਗਿਆ, ਕਿਸੇ ਦੀ ਫਸਲ ਮਰ ਗਈ ਆ, ਕਿਸੇ ਦਾ ਘਰ ਢਹਿ ਗਿਆ, ਤੇ ਆਪਾਂ ਇੱਕ ਇੱਕ ਪਰਿਵਾਰ ਨੂੰ ਅਡੋਪਟ ਕਰੀਏ ਤੇ ਆਪਾਂ ਸਾਰੇ ਜਣੇ ਇੱਕ ਇੱਕ ਪਰਿਵਾਰ ਦੀ ਮਦਦ ਕਰੀਏ। ਮੈਂ ਸਾਰੇ ਜਿੰਨੇ ਮੇਰੇ ਡਾਕਟਰ ਕੁਲੀਗ ਆ ਉਹਨਾਂ ਨੂੰ ਵੀ, ਜਿਹੜੇ ਸਮਰੱਥ ਲੋਕ ਆ, ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਅੱਗੇ ਆਓ, ਇੱਕ ਇੱਕ ਪਰਿਵਾਰ ਅਡੋਪਟ ਕਰੋ। ਆਪਾਂ ਨੂੰ ਵਾਹਿਗੁਰੂ ਨੇ ਬਹੁਤ ਕੁਛ ਦਿੱਤਾ ਤੇ ਆਪਾਂ ਇੱਕ ਇੱਕ ਪਰਿਵਾਰ ਦੀ ਮਦਦ ਕਰਕੇ ਉਹਨਾਂ ਨੂੰ ਆਪਣੇ ਪੈਰਾਂ ਸਿਰ ਖੜ੍ਹੇ ਕਰੀਏ। ਔਰ ਮੈਂ ਦੋ ਪਰਿਵਾਰ, ਘੱਟੋ ਘੱਟ ਦੋ ਪਰਿਵਾਰ ਅਡੋਪਟ ਕਰਾਂਗਾ ਜਾਂ ਇਸ ਤੋਂ ਵੱਧ ਕਰਾਂਗਾ। ਮੈਂ ਜਾ ਰਿਹਾ ਹੈਗਾ ਜੀ ਗੁਰਦਾਸਪੁਰ, ਪਠਾਨਕੋਟ, ਤੇ ਸਾਡੀ ਕੋਸ਼ਿਸ਼ ਹੈ ਕਿ ਲੋਕਾਂ ਨੂੰ ਦੁਬਾਰਾ ਤੋਂ ਜਿਹੜੀ ਜ਼ਿੰਦਗੀ ਆ ਉਹਨਾਂ ਨੂੰ ਲੱਗੇ ਵੀ ਹਾਂ, ਸਾਰਾ ਪੰਜਾਬ, ਸਾਰਾ ਦੇਸ਼ ਸਾਡੇ।